ਰਾਧੇ ਰਾਧੇ, ਨਮਸਕਾਰ। ਹਾਂਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਵਾਲਾਂ ਨੂੰ ਸਟਰੋਂਗ ਤੇ ਬਹੁਤ ਪਿਆਰਾ ਕਲਰ ਦੇਣ ਵਾਲੀ ਰੈਮੇਡੀ। ਹਾਂਜੀ, ਆਪਾਂ ਲੈਣਾ ਹੈ ਆਂਵਲਾ, ਸ਼ਿਕਾਕਾਈ, ਰੀਠਾ, ਭ੍ਰਿੰਗਰਾਜ ਔਰ ਥੋੜੀ ਜਿਹੀ ਚਾਹ ਪੱਤੀ। ਇਸ ਨੂੰ 1.5 ਗਲਾਸ ਪਾਣੀ ਵਿੱਚ ਉਬਾਲ ਕੇ ਠੰਡਾ ਕਰਕੇ ਇਸ ਨਾਲ ਮਹਿੰਦੀ ਨੂੰ ਘੋਲ ਲਵੋ। ਹਾਂਜੀ, ਇਸ ਠੰਡੇ ਪਾਣੀ ਦੇ ਨਾਲ ਆਪਾਂ ਮਹਿੰਦੀ ਨੂੰ ਲੋਹੇ ਦੇ ਬਰਤਨ ਦੇ ਵਿੱਚ ਘੋਲਣਾ। ਓਵਰਨਾਈਟ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ। ਸਵੇਰ ਦੇ ਟਾਈਮ ਇਸ ਦੇ ਵਿੱਚ ਆਪਾਂ ਐਡ ਕਰਨਾ ਹੈਗਾ ਕੌਫੀ ਪਾਊਡਰ, ਦਹੀਂ, 1 ਚਮਚ ਸਰੋਂ ਦਾ ਤੇਲ ਤੇ ਅੱਛੀ ਤਰ੍ਹਾਂ ਇਹਨੂੰ ਫੈਂਟ ਲੈਣਾ ਹੈਗਾ। ਵਾਲਾਂ ਤੇ ਅਪਲਾਈ ਕਰ।